ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਵੀਡੀਓ ਕੁੜੀਆਂ ਵਾਸਤੇ ਔਰ ਲੇਡੀਜ਼ ਵਾਸਤੇ ਹੈਗਾ। ਬਹੁਤ ਸੋਹਣੀ ਕੁਆਲਿਟੀ ਦੇ ਵਿੱਚ ਅਸੀਂ ਫਸਟ ਕਾਪੀ ਦੇ ਵਿੱਚ ਸ਼ੂਜ਼ ਤਿਆਰ ਕਰਵਾਏ ਆ। ਇੱਕ ਕਲਰ, ਦੋ ਕਲਰ, ਤਿੰਨ। ਮੈਮਰੀ ਸੋਲ ਪਤਾ ਵਾ, ਕੋਈ 1500 ਨਹੀਂ, ਕੋਈ 1600 ਨਹੀਂ, ਸਿਰਫ 850 ਰੁਪਏ ਦੀ ਰੇਂਜ ਦੇ ਵਿੱਚ ਸੁਪਰ ਕੰਫਰਟ। ਕਲਰ ਇਹਦੇ ਚ ਤਿੰਨ ਹੈਗੇ ਆ। UK 4 ਤੋਂ UK 8 ਤੱਕ ਇਹਦੇ ਸਾਈਜ਼ ਸਾਡੇ ਕੋਲ ਅਵੇਲੇਬਲ ਆ। ਬਿਲਕੁਲ ਲਾਈਟ weight shoes ਆ, ਐਂਟੀ ਸਕਿਡ ਸ਼ੂਜ਼। ਤਿੰਨ ਕਲਰ ਆ, ਮੈਂ ਨਿਗਾਹ ਕਰਾਉਣੀ ਚਾਹੁੰਦਾ। ਜਿਹੜਾ ਨੰਬਰ ਦਿੱਤਾ ਹੋਊਗਾ, ਤੁਸੀਂ ਉਹਨਾਂ ਤੇ ਸਕਰੀਨਸ਼ਾਟ ਭੇਜ ਦਿਓ, ਤੁਹਾਨੂੰ ਪ੍ਰੋਪਰ ਰਿਵਰਟ ਮਿਲੂਗਾ। ਸਭ ਤੋਂ ਵੱਧ ਹੁਣ ਮੇਰਾ ਮੇਨ ਫੋਕਸ ਜਿਹੜੀ ਆਨਲਾਈਨ ਟੀਮ ਆ, ਉਹਨੂੰ ਟੈਕਲ ਕਰਨ ਦਾ ਹੀ ਆ। ਬਸ ਉੱਥੋਂ ਹੀ ਮੇਰੇ ਲਾਂਭੇ ਆ ਰਹੇ ਸੀਗੇ। ਉਹ ਚਲੋ ਗੁਰੂ ਮਹਾਰਾਜ ਕਿਰਪਾ ਕਰਨ, ਸੈੱਟ ਕਰ ਦਾਂਗੇ। ਆ 1000 ਰੁਪਏ ਦੀ ਰੇਂਜ ਦੇ ਵਿੱਚ ਅਸੀਂ ਸ਼ੂਜ਼ ਤਿਆਰ ਕਰਵਾਇਆ ਬੱਚਿਆਂ ਦਾ ਔਰ ਲੇਡੀਜ਼ ਦਾ। ਬੱਚਿਆਂ ਦਾ ਰਹਿਣ ਵਾਲਾ ਵਾ ਇਹ 10 ਸਾਲ ਤੋਂ ਲੈ ਕੇ 15 ਸਾਲ ਤੱਕ। ਬਾਕੀ ਕੁੜੀਆਂ ਵਾਲੇ ਚਾਰ ਰੰਗ ਇਹਦੇ ਵਿੱਚ ਅਸੀਂ ਤਿਆਰ ਕਰਾਏ ਆ। ਆਹ ਲਓ, ਚਾਰੇ ਪੂਰੇ ਓਕੇ ਆ, 5-5 ਮਹੀਨੇ ਦੀ ਇਹਨਾਂ ਦੀ ਗਾਰੰਟੀ ਆ। 1000 ਰੁਪਏ ਦੇ ਵਿੱਚ ਇਹਦੀ ਸ਼ਿਪਿੰਗ ਵੀ ਫ੍ਰੀ ਆ। ਪੰਜਾਬ ਦੇ ਵਿੱਚ ਕਿਤੇ ਵੀ ਤੁਸੀਂ ਮੰਗਾ ਸਕਦੇ ਹੋ। ਸ਼ਿਪਿੰਗ ਵੀ ਇਹਦੀ ਪ੍ਰੋਪਰ ਆ, ਕੰਫਰਟ ਬਹੁਤ ਜ਼ਿਆਦਾ ਆ। ਸਾਈਜ਼ UK 4 ਤੋਂ UK 8 ਤੱਕ ਸਾਈਜ਼ਸ ਆ। ਬੱਚਿਆਂ ਦੇ ਹੈਗੇ 10 ਤੋਂ 15 ਸਾਲ ਦੇ, ਬਾਕੀ ਲੇਡੀਜ਼ ਔਰ ਕੁੜੀਆਂ ਦੇ ਸਾਈਜ਼ ਪ੍ਰੋਪਰ ਆ। ਇਸ ਤੋਂ ਬਾਅਦ ਮੈਂ ਤੁਹਾਨੂੰ ਨਿਗਾਹ ਕਰਾਉਣ ਲੱਗਿਆ ਐਡੀਓਕਸ ਦਾ ਮਾਲ। ਉਹ ਨੈਟ 1500 ਰੁਪਏ ਦੀ ਰੇਂਜ ਦੇ ਵਿੱਚ ਫਸਟ ਵਾਲਾ ਮਾਲ, ਬਹੁਤ ਜ਼ਿਆਦਾ ਮਾਲ ਵਿਕਦਾ ਵਾਲਾ। ਇਹਦੀ ਕੁਆਲਿਟੀ ਬੜੀ ਸੁਪੀਰੀਅਰ ਆ। ਆਹ ਲਓ, 1500 ਦੀ ਰੇਂਜ ਦੇ ਵਿੱਚ UK 36 ਤੋਂ 41 ਤੱਕ ਸਾਈਜ਼ ਆ। 3 ਨੰਬਰ ਤੋਂ ਲੈ ਕੇ 7-8 ਨੰਬਰ ਤੱਕ ਇਹ ਮਾਡਲ ਆਉਂਦੇ ਆ। ਚਾਰੇ ਪੂਰੇ ਹੋਲਸੇਲ ਦੇ ਵਿੱਚ ਵੀ ਅਵੇਲੇਬਲ ਹੈ, ਰਿਟੇਲ ਦੇ ਵਿੱਚ ਵੀ ਅਵੇਲੇਬਲ ਹੈ, ਜਿੱਦਾਂ ਮਰਜ਼ੀ ਤੁਸੀਂ ਲੈ ਸਕਦੇ ਹੋ। ਸਕਰੀਨਸ਼ਾਟ ਮਾਰ ਕੇ 703640050 ਤੇ ਤੁਸੀਂ WhatsApp ਕਰ ਸਕਦੇ ਹੋ, ਤੁਹਾਨੂੰ ਪੂਰੀ ਇਨਕੁਆਇਰੀ ਮਿਲੂਗੀ। ਤੇ ਜੇ ਕਿਸੇ ਨੇ ਵੀਡੀਓ ਕਾਲ ਤੇ ਪਸੰਦ ਕਰਨਾ, ਓਵਰਸੀਜ਼ ਤੋਂ ਬਾਹਰ ਬੈਠੇ ਜਾਂ ਕਿਤੇ ਵੀ, ਸਾਨੂੰ ਤਾਂ ਸਮਾਨ ਵੇਚਣ ਤੱਕ ਮਤਲਬ ਆ, ਸਾਨੂੰ ਇਹ ਥੋੜੀ ਵੀ ਕੋਈ NRI order ਕਰੇ। ਪੰਜ ਸੱਤ ਜੋੜੇ ਜਿਹਨੇ ਆਰਡਰ ਕਰਨੇ ਹੋਵੇ ਜਾਂ ਫੈਮਿਲੀ ਵਾਸਤੇ ਲੈਣਾ ਹੋਵੇ, ਉਹ ਇਸੇ ਨੰਬਰ ਤੇ ਅਪਾਇੰਟਮੈਂਟ ਵੀਡੀਓ ਕਾਲ ਦੀ ਲੈ ਲਿਓ, ਤੁਹਾਨੂੰ ਪ੍ਰੋਪਰ ਅਪਾਇੰਟਮੈਂਟ ਮਿਲ ਜੂ, ਤੁਸੀਂ ਆਪਣਾ ਵੀਡੀਓ ਕਾਲ ਤੇ ਪਸੰਦ ਕਰ ਸਕਦੇ ਹੋ। ਇਹ 1500 ਰੁਪਏ ਦੀ ਰੇਂਜ ਦੇ ਵਿੱਚ UK 37 ਤੋਂ 41 ਤੱਕ ਅਵੇਲੇਬਲ ਆ। ਮੈਂ ਤੁਹਾਨੂੰ ਕਲਰ ਦੁਬਾਰਾ ਦਿਖਾ ਦਿੰਦਾ, ਫੋਕਸ ਮਾਰ ਦੇ ਉੱਤੇ। ਆਹ ਲਓ, ਇੱਕ, ਦੋ, ਤਿੰਨ, ਚਾਰ, ਪੰਜ। ਇਹਨਾਂ ਸ਼ੂਜ਼ ਵਾਸਤੇ ਆਰਡਰ ਹੈਗੇ ਆ 9779158769, 7036000050। ਇਸ ਨੰਬਰ ਤੇ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਕਿਤੇ ਵੀ ਘਰ ਬੈਠੇ ਮੰਗਵਾ ਸਕਦੇ ਆ। ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ। ਇੱਕ ਨਾ ਆਪਣੇ ਕੋਲ ਮਾਡਲ ਆਇਆ, ਬਾਕਸ ਦੇ ਵਿੱਚ ਆਏ ਨੇ। ਦਿਖਾਈਂ ਪੁੱਤ ਅਨਬਾਕਸਿੰਗ। ਤਿੰਨ ਕਲਰ ਆਏ ਨੇ, ਲਿਆ ਉਹਦਾ ਵੀ ਦਿਖਾ ਦੇ। ਇੱਕ ਆਹ ਆਇਆ ਹੈਗਾ, ਹੈਗਾ। ਆਹ ਲਓ, ਇੱਕ ਆਹ ਆਇਆ ਵਾ ਜੀ, ਇੱਕ ਇਹਦੇ 'ਚ ਵਾਈਟ ਆਇਆ ਮੈਨੂੰ ਲੱਗਦਾ। ਆਹ ਲਓ, ਬਾਕਸ ਚਾਹੀਦਾ, ਬਾਕਸ ਵੀ ਨਾਲ ਮਿਲ ਜਾਊਗਾ। ਕੁਆਲਿਟੀ ਬਹੁਤ ਸੋਹਣੀ ਹੈ। 2200-2300 ਰੁਪਏ MRP ਦੀ ਹੈਗੀ ਹੈ ਜੀ, ਤੇ ਤੁਹਾਨੂੰ 999 ਰੁਪਏ ਲੱਗੂਗਾ। ਬਾਕਸ ਚਾਹੀਦਾ, ਬਾਕਸ ਵੀ ਨਾਲ ਦੇ ਦਾਂਗੇ। 999 ਰੁਪਏ ਤੁਹਾਨੂੰ ਦੇਵਾਂਗੇ। ਤੇ TPR ਸੋਲ ਹੈ। ਨੰਬਰ ਮੈਂ ਪਾ ਦਿੰਦਾ, ਉਸ ਤੇ ਸਕਰੀਨਸ਼ਾਟ ਭੇਜ ਦਿਓ ਤੇ ਬੁੱਕ ਕਰ ਲਾਂਗੇ। ਆਹ ਦਿਖਾਈਂ। ਆਹ ਲਓ, ਤਿੰਨੇ ਮਾਡਲ ਅਵੇਲੇਬਲ ਆ, 6, 7, 8, 9, 10 ਸਾਈਜ਼।